ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਇਸ ਨਵੇਂ ਸਾਲ ਦੇ ਵਿੱਚ, ਭਾਵ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਤੁਸੀਂ ਵੀ ਆਪਣੇ ਬੱਚਿਆਂ ਦੀ ਕਾਮਯਾਬੀ ਚਾਹੁੰਦੇ ਹੋ ਤਾਂ ਇਹ ਚਾਰ ਕੰਮ ਤੁਸੀਂ ਜ਼ਰੂਰ ਕਰ ਲੈਣੇ ਜੀ, ਤਾਂ ਵੇਖ ਲੈਣਾ ਤੁਹਾਡੇ ਬੱਚੇ ਜ਼ਰੂਰ ਤਰੱਕੀ ਕਰਨਗੇ, ਆਪਣੀ ਜ਼ਿੰਦਗੀ ਵਿੱਚ ਕਾਮਯਾਬ ਹੋ ਜਾਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾਓ ਜੀ, ਤਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬੱਚਿਆਂ ਤੇ ਬਣੀ ਰਹੇ, ਉਹ ਆਪਣੀ ਜ਼ਿੰਦਗੀ ਵਿੱਚ ਤਰੱਕੀਆਂ ਮਾਣਨ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ, ਇਸ ਨਵੇਂ ਸਾਲ ਵਿੱਚ ਭਾਵ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਬੱਚਿਆਂ ਦੀ ਕਾਮਯਾਬੀ ਦੇ ਲਈ ਮਾਤਾ ਪਿਤਾ ਇਹ ਕੰਮ ਜ਼ਰੂਰ ਕਰਨ ਜਿਸ ਨਾਲ ਤੁਹਾਡੇ ਬੱਚੇ ਕਾਮਯਾਬ ਹੋ ਜਾਣਗੇ। ਤੇ ਉਹ ਚਾਰ ਕੰਮ ਕਿਹੜੇ ਹਨ ਜੀ ਜਿਹੜੇ ਬੱਚਿਆਂ ਨੂੰ ਕਾਮਯਾਬ ਬਣਾਉਂਦੇ ਹਨ? ਇਹ ਸਾਰੀ ਹੀ ਗੱਲਬਾਤ ਸਾਧ ਸੰਗਤ ਜੀ ਆਪਣੀ ਅੱਜ ਦੀ ਵੀਡੀਓ ਵਿੱਚ ਕਰਨ ਵਾਲੇ ਹਾਂ, ਇਸ ਲਈ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ ਤੇ ਸਾਨੂੰ ਪਤਾ ਨਹੀਂ ਲੱਗ ਪਾਉਂਦਾ ਕਿ ਅਸੀਂ ਕੀ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸਾਧ ਸੰਗਤ ਜੀ, ਹੁਣ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਆਪਾਂ ਅਕਸਰ ਹੀ ਵੇਖਦੇ ਹਾਂ ਕਿ ਬਹੁਤ ਬੱਚੇ ਆਪਣੇ ਮਾਤਾ-ਪਿਤਾ ਤੋਂ ਦੂਰ ਰਹਿੰਦੇ ਹਨ, ਚਾਹੇ ਉਹ ਪੜ੍ਹਾਈ ਕਰਕੇ ਹੋਣ, ਚਾਹੇ ਉਹ ਨੌਕਰੀ ਕਮਾਈ ਕਰਕੇ ਹੋਣ, ਕਿਸੇ ਵੀ ਕਾਰਨ ਕਰਕੇ ਭਾਵੇਂ ਬੱਚੇ ਦੂਰ ਹਨ ਤੇ ਬੱਚੇ ਦੇ ਉੱਪਰ ਕੋਈ ਮੁਸੀਬਤ ਹੋਵੇ, ਕੋਈ ਔਖੀ ਘੜੀ ਹੋਵੇ, ਬੱਚਾ ਕਿਸੇ ਚਿੰਤਾ ਦੇ ਵਿੱਚ ਹੋਵੇ ਤੇ ਮਾਂ ਤੋਂ ਤੇ ਮਾਂ ਦੂਰ ਤੋਂ ਹੀ ਪਹਿਚਾਣ ਜਾਂਦੀ ਹੈ ਕਿ ਦੂਰ ਬੈਠਿਆਂ ਹੀ ਉਸ ਨੂੰ ਪਤਾ ਲੱਗ ਜਾਂਦਾ ਹੈ ਕਿ ਮੇਰੇ ਲਈ ਕਿ ਮੇਰੇ ਬੱਚੇ ਲਈ ਕੋਈ ਮੁਸੀਬਤ ਬਣੀ ਹੋਈ ਹੈ ਜਾਂ ਮੇਰਾ ਬੱਚਾ ਅੱਜ ਪਰੇਸ਼ਾਨ ਹੈ, ਕਿਸੇ ਤਕਲੀਫ ਦੇ ਵਿੱਚ ਹੈ। ਉਸ ਦਾ ਮਨ ਫਿਰ ਬੇਚੈਨ ਹੋ ਜਾਂਦਾ ਹੈ। ਉਸ ਦਾ ਮਨ ਵਾਰ-ਵਾਰ ਆਪਣੇ ਬੱਚੇ ਨੂੰ ਯਾਦ ਕਰਦਾ ਹੈ ਤੇ ਦਿਲ ਦੇ ਅੰਦਰ ਇੱਕ ਖਿੱਚ ਜਿਹੀ ਪੈਂਦੀ ਹੈ। ਆਪਾਂ ਅਕਸਰ ਹੀ ਵੇਖਦੇ ਹਾਂ ਕਿ ਕਈ ਵਾਰ ਮਾਂ ਦਾ ਅਚਾਨਕ ਫੋਨ ਆ ਜਾਂਦਾ ਹੈ ਕਿ ਪੁੱਤ ਕੀ ਗੱਲ ਹੈ, ਵਾਰ-ਵਾਰ ਮੇਰਾ ਤੇਰੇ ਵੱਲ ਧਿਆਨ ਜਾ ਰਿਹਾ ਸੀ, ਤੇਰੀ ਬੜੀ ਫਿਕਰ ਹੋ ਰਹੀ ਸੀ, ਤੇਰੀ ਮੈਨੂੰ ਯਾਦ ਆ ਰਹੀ ਸੀ ਕਿ ਤੂੰ ਠੀਕ ਹੈ, ਤੈਨੂੰ ਕੋਈ ਪਰੇਸ਼ਾਨੀ ਤਾਂ ਨਹੀਂ, ਕਿਸੇ ਗੱਲ ਦੀ ਕੋਈ ਚਿੰਤਾ ਤਾਂ ਨਹੀਂ। ਉਸ ਵੇਲੇ ਆਪਾਂ ਸੋਚ ਕੇ ਫਿਰ ਹੈਰਾਨ ਹੋ ਜਾਂਦੇ ਹਾਂ ਕਿ ਸਾਡੇ ਮਨ ਦੀ ਚਿੰਤਾ ਮਾਂ ਨੂੰ ਕਿਵੇਂ ਪਤਾ ਲੱਗ ਜਾਂਦੀ ਹੈ, ਸਾਡੇ ਦਿਲ ਦੀ ਗੱਲ ਮਾਂ ਨੂੰ ਕਿਵੇਂ ਪਤਾ ਲੱਗ ਜਾਂਦੀ ਹੈ, ਕਿਉਂਕਿ ਮਾਂ ਨੂੰ ਬੱਚੇ ਦੇ ਦਿਲ ਦੀ ਹਰ ਗੱਲ ਪਤਾ ਲੱਗ ਜਾਂਦੀ ਹੈ। ਉਹ ਭਾਵੇਂ ਦੂਰ ਹੋਵੇ ਤੇ ਭਾਵੇਂ ਕੋਲ, ਉਹ ਹਰ ਗੱਲ ਜਾਣ ਹੀ ਲੈਂਦੀ ਹੈ। ਬਿਨਾਂ ਹੀ ਕੁਝ ਕਿਹਾਂ ਸਭ ਕੁਝ ਸਮਝ ਜਾਂਦੀ ਹੈ ਕਿ ਮੇਰਾ ਬੱਚਾ ਕਿਸੇ ਗੱਲ ਤੋਂ ਪਰੇਸ਼ਾਨ ਹੈ।
ਇਹ ਰਿਸ਼ਤਾ ਹੀ ਸਾਧ ਸੰਗਤ ਜੀ ਕੁਝ ਐਦਾਂ ਦਾ ਹੁੰਦਾ ਹੈ। ਪਤਾ ਨਹੀਂ ਮਾਂ ਦੇ ਕੋਲ ਕਿਹੜੀ ਅਜਿਹੀ ਸ਼ਕਤੀ ਹੈ ਜਿਸ ਨਾਲ ਉਸਨੂੰ ਆਪਣੇ ਬੱਚੇ ਦੇ ਦੁੱਖ ਬਾਰੇ ਬੜੀ ਹੀ ਜਲਦੀ ਪਤਾ ਲੱਗ ਜਾਂਦਾ ਹੈ, ਕਿਉਂਕਿ ਬੱਚਿਆਂ ਤੇ ਮਾਂ ਦਾ ਰਿਸ਼ਤਾ ਬੜਾ ਜ਼ਿਆਦਾ ਖਾਸ ਹੈ ਤੇ ਸਭ ਤੋਂ ਜ਼ਿਆਦਾ ਨਜ਼ਦੀਕ ਦਾ ਰਿਸ਼ਤਾ ਹੈ। ਉਹ ਆਪਣੇ ਬੱਚਿਆਂ ਦੀ ਦਿਲ ਦੀ ਹਰ ਗੱਲ ਪੜ੍ਹ ਲੈਂਦੀ ਹੈ। ਇਸ ਕਰਕੇ ਅੱਜ ਦੀ ਵੀਡੀਓ ਵਿੱਚ ਕੁਝ ਖਾਸ ਗੱਲਾਂ ਮਾਵਾਂ ਦੇ ਲਈ ਦੱਸਣ ਜਾ ਰਹੀ ਹਾਂ ਜੀ, ਜੋ ਮਾਵਾਂ ਨੇ ਇਹ ਕੰਮ ਆਪਣੇ ਬੱਚਿਆਂ ਦੇ ਲਈ ਕਰਨੇ ਹਨ, ਜੋ ਉਹਨਾਂ ਦਾ ਬੱਚਾ ਆਪਣੀ ਜ਼ਿੰਦਗੀ ਵਿੱਚ ਹਮੇਸ਼ਾ ਕਾਮਯਾਬ ਹੋ ਜਾਵੇ, ਕਿਸੇ ਵੀ ਗੱਲ ਦੀ ਤੱਤੀ ਵਾ ਤੋਂ ਬਚਿਆ ਰਹੇ, ਹਮੇਸ਼ਾ ਖੁਸ਼ ਰਹੇ। ਆਓ ਸਾਧ ਸੰਗਤ ਜੀ ਜਾਣਦੇ ਹਾਂ ਕਿ ਮਾਵਾਂ ਨੇ ਉਹ ਕਿਹੜੇ ਕੰਮ ਕਰਨੇ ਹਨ ਬੱਚੇ ਨੂੰ ਕਾਮਯਾਬ ਕਰਨ ਦੇ ਲਈ, ਤੰਦਰੁਸਤ ਰੱਖਣ ਦੇ ਲਈ, ਤਰੱਕੀ ਦੇ ਵਾਸਤੇ, ਖੁਸ਼ ਰੱਖਣ ਵਾਸਤੇ ਸਾਨੂੰ ਕੀ ਕਰਨਾ ਪੈਣਾ ਹੈ, ਕਿਹੜੀਆਂ ਚੀਜ਼ਾਂ ਜ਼ਰੂਰੀ ਹਨ। ਉਸ ਦੇ ਲਈ ਸਭ ਤੋਂ ਪਹਿਲਾਂ ਉਸ ਦੇ ਸਰੀਰ ਦੀ ਤੰਦਰੁਸਤੀ, ਉਸ ਤੋਂ ਬਾਅਦ ਉਸ ਦੇ ਮਨ ਦੀ ਖੁਸ਼ੀ, ਉਸ ਤੋਂ ਬਾਅਦ ਉਸ ਦੇ ਕੋਲ ਚੰਗਾ ਗਿਆਨ ਹੋਵੇ, ਚੰਗੀ ਜਾਣਕਾਰੀ ਹੋਵੇ, ਉਸ ਦਾ ਬਹਿਣ ਖਲੋਣ ਚੰਗਾ ਹੋਵੇ। ਉਸ ਤੋਂ ਬਾਅਦ ਉਹ ਕਿਹੜੇ ਲੋਕਾਂ ਵਿੱਚ ਰਹਿੰਦਾ ਹੈ, ਕਿਹਨਾਂ ਦੋਸਤਾਂ ਵਿੱਚ ਉਸ ਦਾ ਉੱਠਣਾ ਬੈਠਣਾ ਹੈ, ਭਾਵ ਉਸ ਦੀ ਸੰਗਤ ਕਿੰਜ ਦੀ ਹੈ, ਚੰਗੀ ਹੈ ਜਾਂ ਮਾੜੀ ਹੈ। ਉਸ ਨੂੰ ਆਪਣੀ ਮੰਜ਼ਿਲ ਦਾ ਗਿਆਨ ਹੋਵੇ, ਉਸਨੇ ਅੱਗੇ ਆਪਣੀ ਜ਼ਿੰਦਗੀ ਵਿੱਚ ਕੀ ਕਰਨਾ ਹੈ। ਜੇਕਰ ਉਸਨੂੰ ਆਪਣੀ ਮੰਜ਼ਿਲ ਦਾ ਪਤਾ ਹੋਵੇਗਾ ਤਾਂ ਉਸ ਤੱਕ ਪਹੁੰਚਣਾ ਉਸਦੇ ਲਈ ਆਸਾਨ ਹੋ ਜਾਵੇਗਾ। ਆਪਣੀ ਮੰਜ਼ਿਲ ਪ੍ਰਤੀ, ਆਪਣੇ ਲਕਸ਼ ਪ੍ਰਤੀ ਇਰਾਦਾ ਪੱਕਾ ਹੋਵੇ, ਆਤਮ ਵਿਸ਼ਵਾਸ ਪੱਕਾ ਹੋਵੇ। ਇਹ ਸਾਰੀਆਂ ਹੀ ਚੀਜ਼ਾਂ ਸਾਨੂੰ ਬੋਲਣ ਦੀ ਲੋੜ ਨਹੀਂ ਹੈ, ਇਹ ਸਾਰੀਆਂ ਚੀਜ਼ਾਂ ਸਾਨੂੰ ਕਮਾਉਣੀਆਂ ਪੈਂਦੀਆਂ ਹਨ। ਪਰ ਕੁਝ ਗੱਲਾਂ ਸਾਨੂੰ ਸਾਡੇ ਮਾਤਾ ਪਿਤਾ ਸਾਨੂੰ ਸਿਖਾਉਂਦੇ ਹਨ। ਮਾਤਾ ਪਿਤਾ ਸੰਸਕਾਰਾਂ ਦੇ ਵਿੱਚੋਂ ਕੁਝ ਚੀਜ਼ਾਂ ਹੀ ਸਾਨੂੰ ਮਿਲਦੀਆਂ ਹਨ। ਸਾਡਾ ਸਿਰਫ ਇਹ ਫਰਜ਼ ਨਹੀਂ ਕਿ ਬੱਚਿਆਂ ਨੂੰ ਸੋਹਣੇ ਕੱਪੜੇ ਲੈ ਕੇ ਦਿੱਤੇ, ਖਾਣ ਪੀਣ ਨੂੰ ਚੰਗਾ ਦੇ ਦਿੱਤਾ, ਬੱਚਿਆਂ ਦੀਆਂ ਖਾਹਿਸ਼ਾਂ ਪੂਰੀਆਂ ਕਰ ਦਿੱਤੀਆਂ, ਬੱਚਿਆਂ ਦੀਆਂ ਰੀਝਾਂ ਚਾਅ ਪੂਰੇ ਕਰਨ ਦੇ ਨਾਲ ਨਾਲ ਬੱਚਿਆਂ ਦੇ ਲਈ ਅਰਦਾਸ ਬੇਨਤੀਆਂ ਕਰਨ ਦੇ ਨਾਲ ਬੱਚੇ ਨੂੰ ਚੰਗਾ ਗਿਆਨ ਦੇਣਾ ਤੇ ਚੰਗੇ ਸੰਸਕਾਰ ਵੀ ਦੇਣੇ ਹਨ। ਕਦੇ ਇਹ ਨਾ ਕਹੋ ਕਿ ਮੈਂ ਆਪਣੇ ਬੱਚੇ ਲਈ ਬਹੁਤ ਸਾਰਾ ਧਨ ਦੌਲਤ ਜੋੜ ਕੇ ਰੱਖ ਲੈਣਾ ਹੈ ਤਾਂ ਕਿ ਮੇਰਾ ਬੱਚਾ ਜ਼ਿੰਦਗੀ ਦੇ ਵਿੱਚ ਸੌਖਾ ਰਹਿ ਸਕੇ। ਸਿਆਣੇ ਕਹਿੰਦੇ ਹਨ ਕਿ ਆਪਣੇ ਬੱਚੇ ਨੂੰ ਇੰਨਾ ਗਿਆਨ ਦਿਓ ਕਿ ਧਨ ਕਮਾਉਣ ਦੇ ਯੋਗ ਹੋ ਜਾਵੇ, ਇੰਨਾ ਕਾਬਲ ਬਣਾ ਦਿਓ ਕਿ ਉਹ ਕਿਸੇ ਤੇ ਨਿਰਭਰ ਨਾ ਰਹੇ। ਉਸ ਨੂੰ ਸੁੱਖ ਸਹੂਲਤਾਂ ਦੇਣ ਦੀ ਥਾਂ ਸੁੱਖ ਸਹੂਲਤਾਂ ਕਮਾਉਣ ਦੇ ਯੋਗ ਬਣਾ ਦਿਓ, ਤਾਂ ਹੀ ਬੱਚਾ ਜ਼ਿੰਦਗੀ ਵਿੱਚ ਸੁਖੀ ਰਹਿ ਸਕਦਾ ਹੈ, ਕਿਉਂਕਿ ਜ਼ਿੰਦਗੀ ਦੇ ਹਰ ਮੋੜ ਤੇ ਹਾਲਾਤ ਬਦਲਦੇ ਰਹਿੰਦੇ ਹਨ। ਇਸ ਲਈ ਬੱਚਿਆਂ ਨੂੰ ਇੰਨਾ ਕਾਬਲ ਬਣਾਉਣਾ ਕਿ ਨਵੇਂ ਦੀ ਪਰਿਸਥਿਤੀ ਹੋਵੇ, ਉਹਨਾਂ ਹਾਲਾਤਾਂ ਵਿੱਚ ਉਹ ਕਾਮਯਾਬ ਹੋ ਜਾਵੇ ਤੇ ਸੁਖੀ ਵਸ ਸਕੇ। ਇਸ ਲਈ ਬੱਚੇ ਨੂੰ ਚੰਗਾ ਚੰਗਾ ਗਿਆਨ ਦੇਣਾ ਚਾਹੀਦਾ ਹੈ ਤੇ ਚੰਗੇ ਗਿਆਨ ਦੇ ਨਾਲ ਜੋੜਨਾ ਚਾਹੀਦਾ ਹੈ।
ਗਿਆਨ ਦਾ ਮਤਲਬ ਹੈ ਕਿ ਆਪਣੇ ਬੱਚੇ ਨੂੰ ਗੁਰੂ ਦੇ ਲੜ ਲਾਉਣਾ ਚਾਹੀਦਾ ਹੈ, ਗੁਰੂ ਦਾ ਗਿਆਨ ਦੇਣਾ ਚਾਹੀਦਾ ਹੈ। ਗੁਰੂ ਦੇ ਵਿਚਾਰ ਹੀ ਸਭ ਤੋਂ ਅਨਮੋਲ ਤੇ ਉੱਤਮ ਗਿਆਨ ਹੁੰਦੇ ਹਨ। ਜੋ ਬੱਚਾ ਬਚਪਨ ਤੋਂ ਹੀ ਗੁਰੂ ਦੇ ਲੜ ਲੱਗ ਜਾਂਦਾ ਹੈ, ਗੁਰੂ ਦੇ ਗਿਆਨ ਦੇ ਨਾਲ ਜੁੜ ਜਾਂਦਾ ਹੈ, ਉਸ ਦੀ ਜ਼ਿੰਦਗੀ ਦੀ ਨਿਰਾਸ਼ਾ ਜਿਹੜੀ ਹੈ, ਉਸ ਦੀ ਜ਼ਿੰਦਗੀ ਦਾ ਆਲਸ ਦਲਿੱਦਰ, ਕਈ ਪ੍ਰਕਾਰ ਦੇ ਕਲੇਸ਼ ਖਤਮ ਹੋ ਜਾਂਦੇ ਹਨ। ਗੁਰੂ ਦੇ ਗਿਆਨ ਨਾਲ ਹੀ ਬੱਚਿਆਂ ਨੂੰ ਸਹੀ ਗਲਤ ਦਾ ਪਤਾ ਲੱਗ ਜਾਵੇਗਾ, ਫਿਰ ਭੁੱਲ ਕੇ ਵੀ ਗਲਤ ਕੰਮ ਨਹੀਂ ਕਰਨਗੇ। ਇਸ ਲਈ ਆਪਾਂ ਜੇਕਰ ਬੱਚੇ ਦੇ ਲਈ ਕੁਝ ਕਰਨਾ ਹੈ ਤਾਂ ਆਪਣੇ ਬੱਚੇ ਨੂੰ ਸਿਰਫ ਮਹਿੰਗੇ ਕੱਪੜੇ, ਕੀਮਤੀ ਖਿਡੌਣੇ ਤੇ ਤੋਹਫੇ ਨਹੀਂ ਲਿਆ ਕੇ ਦੇਣੇ, ਉਸ ਨੂੰ ਜ਼ਿੰਦਗੀ ਵਿੱਚ ਸਭ ਤੋਂ ਅਨਮੋਲ ਤੋਹਫਾ ਵੀ ਦੇਣਾ ਹੈ ਤੇ ਉਹ ਅਨਮੋਲ ਤੋਹਫਾ ਹੈ ਜੀ ਗੁਰੂ ਦਾ ਗਿਆਨ। ਗੁਰੂ ਦੇ ਲੜ ਆਪਾਂ ਤਾਂ ਹੀ ਲਾ ਸਕਦੇ ਹਾਂ ਜੇ ਆਪਾਂ ਖੁਦ ਗੁਰੂ ਦੇ ਲੜ ਲੱਗਾਂਗੇ। ਜੇ ਆਪਾਂ ਵੀ ਰੋਜ਼ ਗੁਰਬਾਣੀ ਦਾ ਪਾਠ ਕਰਾਂਗੇ ਤਾਂ ਬੱਚੇ ਨੂੰ ਵੀ ਰੋਜ਼ ਕੋਲ ਬਿਠਾ ਕੇ ਪਾਠ ਕਰਵਾਉਣਾ ਚਾਹੀਦਾ ਹੈ, ਰੋਜ਼ ਗੁਰੂ ਘਰ ਜਾਣਾ ਚਾਹੀਦਾ ਹੈ ਤੇ ਨਾਲ ਬੱਚੇ ਨੂੰ ਵੀ ਲੈ ਕੇ ਜਾਣਾ ਚਾਹੀਦਾ ਹੈ। ਬਹੁਤੇ ਮਾਤਾ ਪਿਤਾ ਆਖਦੇ ਹਨ ਜੀ ਅਸੀਂ ਤਾਂ ਗੁਰੂ ਘਰੇ ਜਾਂਦੇ ਹਾਂ, ਗੁਰਬਾਣੀ ਦਾ ਪਾਠ ਵੀ ਕਰਦੇ ਹਾਂ, ਆਪਣੇ ਬੱਚਿਆਂ ਲਈ ਅਰਦਾਸ ਬੇਨਤੀ ਵੀ ਕਰਦੇ ਹਾਂ, ਪਰ ਬੱਚਿਆਂ ਦਾ ਟਾਈਮ ਟੇਬਲ ਹੀ ਕੁਝ ਇੰਜ ਦਾ ਹੈ ਬਣਿਆ ਹੋਇਆ ਹੈ ਕਿਉਂਕਿ ਉਹ ਪਾਠ ਨਹੀਂ ਕਰ ਸਕਦੇ, ਨਾ ਹੀ ਗੁਰੂ ਘਰ ਜਾਣ ਦਾ ਸਮਾਂ ਕੱਢ ਪਾਉਂਦੇ ਹਨ। ਕਿਉਂਕਿ ਕਈ ਆਖਦੇ ਹਨ ਕਿ ਸਵੇਰੇ ਉੱਠ ਕੇ ਬੱਚਿਆਂ ਨੂੰ ਤਿਆਰ ਕਰਕੇ ਸਕੂਲ ਭੇਜਦੇ ਹਾਂ, ਸਕੂਲ ਤੋਂ ਆ ਕੇ ਬੱਚਿਆਂ ਕੋਲ ਤਾਂ ਖੇਡਣ ਦਾ ਸਮਾਂ ਵੀ ਨਹੀਂ ਹੁੰਦਾ, ਸਕੂਲ ਦਾ ਕੰਮਕਾਰ ਕਰਨਾ ਹੁੰਦਾ ਹੈ, ਬੱਚਿਆਂ ਨੇ ਥੋੜ੍ਹਾ ਬਹੁਤ ਆਰਾਮ ਵੀ ਕਰਨਾ ਹੁੰਦਾ ਹੈ। ਕਿਹੜੇ ਵੇਲੇ ਬੱਚੇ ਗੁਰਬਾਣੀ ਦਾ ਪਾਠ ਕਰਨ, ਕਿਹੜੇ ਵੇਲੇ ਬੱਚੇ ਸਾਡੇ ਗੁਰੂ ਘਰੇ ਜਾਣ। ਇਸ ਕਰਕੇ ਸਾਡਾ ਬੱਚਾ ਗੁਰਬਾਣੀ ਦਾ ਪਾਠ ਨਹੀਂ ਕਰਦਾ ਤੇ ਗੁਰੂ ਘਰ ਜਾਣ ਲਈ ਸਮਾਂ ਨਹੀਂ ਕੱਢ ਪਾਉਂਦਾ। ਤਾਂ ਉਹਨਾਂ ਦੇ ਮਾਤਾ ਪਿਤਾ ਅੱਗੇ ਬੇਨਤੀ ਹੈ ਜੀ ਕਿ ਐਤਵਾਰ ਦਾ ਦਿਨ ਸਭ ਤੋਂ ਵਧੀਆ ਦਿਨ ਹੈ, ਛੁੱਟੀ ਵਾਲਾ ਦਿਨ ਹੁੰਦਾ ਹੈ। ਮਾਤਾ ਪਿਤਾ ਵੀ ਘਰੇ ਹਨ, ਬੱਚੇ ਵੀ ਘਰ ਰਹਿੰਦੇ ਹਨ ਤੇ ਆਰਾਮ ਵੀ ਵਧੀਆ ਹੋ ਜਾਂਦਾ ਹੈ। ਇਹ ਨਹੀਂ ਸੋਚਣਾ ਕਿ ਐਤਵਾਰ ਦਾ ਦਿਨ ਹੈ ਤੇ ਬਸ ਸੌਣਾ ਹੈ ਤੇ ਆਰਾਮ ਹੀ ਕਰਨਾ ਹੈ ਜਾਂ ਕਿਧਰੇ ਘੁੰਮਣ ਫਿਰਨ ਲਈ ਜਾਣਾ ਹੈ। ਸਾਧ ਸੰਗਤ ਜੀ, ਆਪਾਂ ਨਵੇਂ ਸਾਲ ਤੋਂ ਆਪਣੀ ਜ਼ਿੰਦਗੀ ਦਾ ਇਹ ਪੱਕਾ ਨਿਯਮ ਬਣਾ ਲਈਏ ਕਿ ਹਰ ਐਤਵਾਰ ਨੂੰ ਆਪਣੇ ਬੱਚਿਆਂ ਨੂੰ ਗੁਰੂ ਘਰੇ ਲੈ ਕੇ ਹੀ ਜਾਣਾ ਹੈ, ਚਾਹੇ ਸਵੇਰੇ ਜਾਣਾ ਹੈ ਜਾਂ ਸ਼ਾਮ ਵੇਲੇ, ਬਸ ਕਿਸੇ ਵੀ ਵੇਲੇ ਚਲੇ ਜਾਣਾ ਹੈ। ਵੈਸੇ ਤਾਂ ਰੋਜ਼ ਹੀ ਜਾਣਾ ਚਾਹੀਦਾ ਹੈ, ਪਰ ਕਿਸੇ ਕਾਰਨ ਜੇਕਰ ਨਹੀਂ ਜਾ ਪਾਉਂਦੇ ਤਾਂ ਐਤਵਾਰ ਦੇ ਦਿਨ ਜ਼ਰੂਰ ਜਾਣਾ ਚਾਹੀਦਾ ਹੈ। ਗੁਰੂ ਘਰ ਜਾ ਕੇ ਗੁਰਬਾਣੀ ਦਾ ਪਾਠ ਸੁਣਨਾ ਚਾਹੀਦਾ ਹੈ, ਕਥਾ ਕੀਰਤਨ ਸੁਣਨਾ ਚਾਹੀਦਾ ਹੈ, ਸੇਵਾ ਕਰਨੀ ਚਾਹੀਦੀ ਹੈ। ਵੇਖਣਾ ਫਿਰ ਜ਼ਿੰਦਗੀ ਦੇ ਕਿੰਨੇ ਦੁੱਖ ਦਰਦ ਜਲਦੀ ਹੀ ਦੂਰ ਹੋ ਜਾਣਗੇ, ਬੱਚੇ ਦੇ ਮਨ ਨੂੰ ਸ਼ਾਂਤੀ ਮਿਲ ਜਾਵੇਗੀ, ਜ਼ਿੰਦਗੀ ਦਾ ਸਹੀ ਮਾਰਗ ਮਿਲ ਜਾਵੇਗਾ। ਬੱਚੇ ਨੂੰ ਗੁਰਬਾਣੀ ਦਾ ਪਾਠ ਜ਼ਰੂਰ ਕਰਨਾ ਚਾਹੀਦਾ ਹੈ।
ਵੈਸੇ ਤਾਂ ਬੱਚੇ ਨੂੰ ਰੋਜ਼ ਹੀ ਕਹੋ ਕਿ ਪਾਠ ਕਰਿਆ ਕਰੇ, ਜੇਕਰ ਸਮਾਂ ਘੱਟ ਹੈ ਤਾਂ ਪੰਜ ਮਿੰਟ moolmantar da jaap ਹੀ ਕਰ ਲਵੇ, ਵਾਹਿਗੁਰੂ ਵਾਹਿਗੁਰੂ ਦਾ ਜਾਪ ਹੀ ਕਰ ਲਵੇ, ਪਰ ਸਕੂਲ ਜਾਣ ਤੋਂ ਪਹਿਲਾਂ ਬੱਚਾ ਗੁਰਬਾਣੀ ਦਾ moolmantar da path ਜ਼ਰੂਰ ਕਰਕੇ ਜਾਵੇ, ਅਰਦਾਸ ਬੇਨਤੀ ਜ਼ਰੂਰ ਕਰਕੇ ਜਾਵੇ। ਹਰ ਐਤਵਾਰ ਨੂੰ ਬੱਚੇ ਨੂੰ ਆਪਣੇ ਕੋਲ ਬਿਠਾ ਕੇ ਗੁਰਬਾਣੀ ਦਾ ਪਾਠ ਜ਼ਰੂਰ ਸ਼ੁਰੂ ਕਰਵਾਉਣਾ ਚਾਹੀਦਾ ਹੈ। ਜੇਕਰ ਬੱਚੇ ਨੇ ਗੁਰਬਾਣੀ ਦਾ ਪਾਠ ਅਜੇ ਸ਼ੁਰੂ ਨਹੀਂ ਕੀਤਾ ਤਾਂ ਸ਼ੁਰੂਆਤ japji sahib ਤੋਂ ਪਾਠ ਤੋਂ ਕੀਤੀ ਜਾਵੇ। Sukhmani sahib ਜੀ ਦਾ ਪੂਰਾ ਪਾਠ ਪਰਿਵਾਰ ਸਾਰਾ ਹੀ ਮਿਲ ਕੇ ਤੁਸੀਂ ਕਰ ਸਕਦੇ ਹੋ। ਇਸ ਲਈ ਐਤਵਾਰ ਅਸੀਂ ਸਾਰੇ ਹੀ ਰਲ ਮਿਲ ਕੇ ਪਾਠ ਕਰੀਏ ਤਾਂ ਸਾਡੇ ਘਰ ਵਿੱਚ ਖੁਸ਼ੀਆਂ ਤੇ ਬਰਕਤਾਂ ਵੀ ਆ ਜਾਣਗੀਆਂ ਤੇ ਸਾਡਾ ਬੱਚਾ ਤਰੱਕੀ ਕਰੇਗਾ। ਆਓ ਜੀ, ਅੱਜ ਤੋਂ ਹੀ ਅਸੀਂ ਆਪਣਾ ਪੱਕਾ ਨਿਯਮ ਬਣਾ ਲਈਏ। ਇਸ ਨਵੇਂ ਸਾਲ ਦੇ ਵਿੱਚ ਜੇਕਰ ਬੱਚਾ ਰੋਜ਼ ਪਾਠ ਨਹੀਂ ਕਰ ਪਾ ਰਿਹਾ, ਗੁਰਦੁਆਰੇ ਨਹੀਂ ਜਾ ਪਾ ਰਿਹਾ, ਤਾਂ ਘੱਟੋ ਘੱਟ ਐਤਵਾਰ ਦੇ ਦਿਨ ਹੀ ਗੁਰੂ ਘਰ ਲੈ ਕੇ ਜਾਣਾ ਜ਼ਰੂਰੀ ਹੈ। ਗੁਰਬਾਣੀ ਦਾ ਪਾਠ ਵੀ ਕਰਵਾਉਣਾ ਹੈ। ਵੇਖਣਾ ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕਰ ਦੇਣੀ ਹੈ। ਸਾਡੇ ਬੱਚੇ ਨੂੰ ਆਪਣੇ ਚਰਨਾਂ ਦੇ ਨਾਲ, ਗਿਆਨ ਦੇ ਨਾਲ ਜੋੜ ਲੈਣਾ ਹੈ। ਜਿਸ ਦਿਨ ਗੁਰੂ ਦਾ ਗਿਆਨ ਹਾਸਿਲ ਹੋ ਗਿਆ, ਵਾਹਿਗੁਰੂ ਜੀ ਦੀ ਮਿਹਰ ਹੋ ਗਈ, ਤਾਂ ਤੁਹਾਡੇ ਸਾਰੇ ਹੀ ਕਾਰਜ ਸਫਲਤਾਪੂਰਵਕ ਪੂਰੇ ਹੋ ਜਾਣਗੇ। ਇਹ ਕੁਝ ਖਾਸ ਗੱਲਾਂ ਖਾਸ ਮਾਤਾ ਪਿਤਾ ਨੂੰ ਧਿਆਨ ਵਿੱਚ ਰੱਖਣੀਆਂ ਚਾਹੀਦੀਆਂ ਹਨ। ਪਰਮਾਤਮਾ ਜੀ ਸਾਰੇ ਹੀ ਬੱਚਿਆਂ ਤੇ ਮਿਹਰ ਭਰਿਆ ਹੱਥ ਰੱਖ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।